ਜੇਕਰ ਕਿਸੇ ਨੂੰ ਮਾਨਸਿਕ ਤਣਾਅ ਦੀ ਸਮੱਸਿਆ ਹੈ ਤਾਂ ਉਹਨਾਂ ਲਈ ਇੱਕ ਜਿਹੜੀ ਅੱਜ ਬੈਸਟ ਥੈਰੇਪੀ ਹੈ ਪੰਚਕਰਮਾ ਦੇ ਵਿੱਚ, ਸ਼ਿਰੋਧਾਰਾ ਇਹਨੂੰ ਕਿਹਾ ਜਾਂਦਾ ਹੈ। ਤੇ ਇਹਦੇ ਵਿੱਚ ਕੀ ਕੁਝ ਹੁੰਦਾ ਹੈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇਲ ਨਾਲ ਜਿਹੜੀ ਤੇਲ ਆ, ਬੂੰਦਾਂ ਉਹਦੇ ਉੱਪਰ ਜਿਹੜੀਆਂ ਅੱਖਾਂ ਦੇ ਉੱਪਰ ਡਿੱਗਦੀਆਂ ਹੈ। ਤਾਂ ਇਹ ਜਿਹੜਾ ਇਲਾਜ ਹੈ, ਇਹ ਮਾਨਸਿਕ ਜੇਕਰ ਕਿਸੇ ਨੂੰ ਤਣਾਅ ਹੈਗਾ, stress ਹੈ, ਤਾਂ stress ਆਊਟ ਕਰਨ ਵਾਸਤੇ ਜਿਹੜੀ ਇਹ ਥੈਰੇਪੀ ਉਹ ਦਿੱਤੀ ਜਾਂਦੀ ਹੈ। ਆਪਾਂ ਗੀਤਾਂਜਲੀ ਹੈਲਥ ਕੇਅਰ ਤੇ ਖੜੇ ਹੋਏ ਆ ਤੇ ਉੱਥੇ ਤੁਹਾਨੂੰ ਵਿਖਾ ਰਹੇ ਆ ਕਿ ਇੱਕ ਜਿਹੜੀ ਥੈਰੇਪੀ ਹੈ, ਸ਼ਿਰੋਧਾਰਾ ਕਿਹਾ ਜਾਂਦਾ ਹੈ ਇਹਨੂੰ। ਤਾਂ ਇਹਦੇ ਉੱਪਰ ਜਿਹੜਾ ਤੇਲ ਹੈ, ਗਰਮ ਤੇਲ ਹੁੰਦਾ ਹੈ, ਉਹ ਅੱਖਾਂ ਦੇ ਉੱਪਰ ਕਿਹੜੇ ਢੰਗ ਨਾਲ ਹੈ ਜਿਹੜਾ ਉਹ ਡਿੱਗਦਾ ਹੈ। ਤਾਂ ਇਹ stress ਆਊਟ ਲਈ ਹੈ, ਬਹੁਤ ਵਧੀਆ ਥੈਰੇਪੀ ਹੈ ਜਿਹੜੀ ਪੰਚਕਰਮਾਂ ਦੇ ਵਿੱਚ ਇਹਨੂੰ ਦੱਸਿਆ ਜਾਂਦਾ ਹੈ। ਤਾਂ ਜੇਕਰ ਤੁਹਾਨੂੰ ਵੀ ਮਾਨਸਿਕ ਤਣਾਅ ਦੀ ਕੋਈ ਸਮੱਸਿਆ ਹੈ ਤਾਂ ਤੁਸੀਂ ਵੀ ਇਸ ਥੈਰੇਪੀ ਨੂੰ ਅਪਣਾ ਸਕਦੇ ਹੋ। ਗੀਤਾਂਜਲੀ ਹੈਲਥ ਕੇਅਰ ਤੇ ਇਹ ਜਿਹੜੀ ਸਰਵਿਸ ਹੈ ਉਹ ਉਪਲਬਧ ਹੈ। ਤੁਹਾਨੂੰ ਪੂਰਾ ਵਿਖਾਵਾਂਗੇ ਕਿ ਕਿਵੇਂ ਇਹਦੇ ਵਿੱਚ ਜਿਹੜਾ ਤੇਲ ਹੈ ਉਹ ਅੱਖਾਂ ਦੇ ਉੱਪਰ ਜਾਂ ਬੰਦੇ ਦੇ ਸਿਰ ਦੇ ਉੱਪਰ ਡਿੱਗਦਾ ਹੈ, ਤਾਂ ਕਿਵੇਂ ਇਹ ਸਾਰੀ ਪ੍ਰਕਿਰਿਆ ਰਹਿੰਦੀ ਹੈ। ਜੁੜੇ ਰਹੋ ਤੁਸੀਂ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਦੇਖੋ ਤੁਸੀਂ, ਜਿਹੜਾ ਮਾਨਸਿਕ ਤਣਾਅ ਕਿਵੇਂ ਦੂਰ ਹੈ ਜਿਹੜਾ ਉਹ ਇਸ ਥੈਰੇਪੀ ਦੇ ਨਾਲ ਹੁੰਦਾ। ਤਾਂ ਬੰਦੇ ਦੇ ਸਿਰ ਦੇ ਉੱਪਰ ਜਿਹੜੀ ਬਿਲਕੁਲ ਹੌਲੀ ਹੌਲੀ ਜਿਹੜਾ ਤੇਲ ਹੈ ਇਹ ਉਹ ਡਿੱਗਦਾ ਹੈ ਤੇ ਇਹਦੇ ਨਾਲ ਜਿਹੜਾ stress ਆਊਟ ਹੈ ਉਹ ਹੁੰਦਾ। ਇਹ ਥੈਰੇਪੀ ਕਰਾਉਣ ਦੇ ਨਾਲ stress ਆਊਟ ਹੈ ਜਿਹੜਾ ਉਹ ਇਸ ਢੰਗ ਨਾਲ ਹੁੰਦਾ। ਤਾਂ ਅਜੋਕੇ ਸਮੇਂ ਦੇ ਵਿੱਚ ਲੋਕ ਮਾਨਸਿਕ ਤਣਾਅ ਨਾਲ ਜੂਝ ਰਹੇ ਹੈ। ਵੱਖ-ਵੱਖ ਤਰ੍ਹਾਂ ਦੇ ਇਲਾਜ ਹੈ, ਦਵਾਈਆਂ ਵੀ ਲੋਕ ਲੈਂਦੇ ਹੈ, ਪਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਇਹ ਪੰਚਕਰਮਾ ਦੇ ਵਿੱਚ ਸ਼ਿਰੋਧਾਰਾ ਜਿਹੜੀ ਇੱਕ ਥੈਰੇਪੀ ਹੈ, ਇੱਕ ਉਹ ਤੇਲ ਹੈ ਜਿਹੜਾ ਇਹਦੇ ਵਿੱਚ ਮੱਥੇ ਦੇ ਉੱਪਰ ਜਿਹੜਾ ਉਹਨਾਂ ਦੇ ਡਿੱਗਦਾ ਤੇ ਇਸ ਢੰਗ ਦੇ ਨਾਲ ਜਿਹੜਾ stress ਆਊਟ ਹੈ ਉਹ ਹੁੰਦਾ। ਦੇਖ ਸਕਦੇ ਹੋ ਤੁਸੀਂ, ਪੂਰੀ ਪ੍ਰਕਿਰਿਆ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਜਿਹੜੀ ਇਹ ਪ੍ਰਕਿਰਿਆ ਮੁਕੰਮਲ ਹੁੰਦੀ ਹੈ। ਤੇਲ ਹੈ ਬਿਲਕੁਲ ਜਿਹੜਾ ਮੱਥੇ ਦੇ ਉੱਪਰ ਹੌਲੀ ਹੌਲੀ ਜਿਹੜਾ ਕੋਸਾ ਜਿਹਾ ਤੇਲ ਹੈ ਇਹ, ਮਤਲਬ ਜ਼ਿਆਦਾ ਠੰਡਾ ਨਹੀਂ ਤੇ ਜ਼ਿਆਦਾ ਗਰਮ ਨਹੀਂ। ਤਾਂ ਇੱਕ stress ਆਊਟ ਦੀ ਇਹ ਬਹੁਤ ਵਧੀਆ ਤਕਨੀਕ ਹੈ ਜਿਹੜੀ ਦੱਸੀ ਜਾਂਦੀ ਹੈ। ਤੁਸੀਂ ਵੀ ਇਸ ਤਕਨੀਕ ਨੂੰ ਅਪਣਾ ਸਕਦੇ ਹੋ ਜੇਕਰ ਤੁਹਾਨੂੰ ਵੀ ਇਹ ਸਮੱਸਿਆ ਹੈ। ਤਾਂ ਅਬੋਹਰ ਇਲਾਕੇ ਦੇ ਜਿਹੜੇ ਲੋਕ ਹੈ ਉਹ ਗੀਤਾਂਜਲੀ ਹੈਲਥ ਕੇਅਰ ਇਹਦੇ ਤੇ ਸੰਪਰਕ ਕਰ ਸਕਦੇ ਆ। ਇੱਥੇ ਇਹ ਜਿਹੜੀ ਥੈਰੇਪੀ ਆ ਉਹ ਉਪਲਬਧ ਹੈਗੀ ਹੈ। ਤਾਂ ਆਯੁਰਵੇਦ ਦੇ ਵਿੱਚ ਵੱਖ-ਵੱਖ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਬਿਹਤਰ ਢੰਗ ਨਾਲ ਹੋ ਰਿਹਾ ਹੈ ਤੇ ਉਸੇ ਢੰਗ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਇਹਦਾ ਇਲਾਜ ਹੈ। ਸ਼ਿਰੋਧਾਰਾ ਜਿਹੜੀ ਇੱਕ ਆਪਾਂ ਕਹਿ ਲਈਏ ਇਲਾਜ ਪ੍ਰਣਾਲੀ ਹੈ, ਉਹਦੇ ਵਿੱਚ ਪੰਚਕਰਮਾ ਦੇ ਵਿੱਚ ਤਾਂ ਉਹਦਾ ਜਿਹੜਾ ਇਲਾਜ ਹੈ ਉਹ ਹੁੰਦਾ। ਤਾਂ ਤੇਲ ਹੈ ਇਸ ਤਰ੍ਹਾਂ ਜਿਹੜਾ ਇਹ ਬੰਦੇ ਦੇ ਸਿਰ ਦੇ ਉੱਪਰ, ਮੱਥੇ ਦੇ ਉੱਪਰ ਕਹਿ ਲਈਏ ਆਪਾਂ, ਮੱਥੇ ਦੇ ਉੱਪਰ ਬਿਲਕੁਲ ਸਲੋ ਸਪੀਡ ਦੇ ਵਿੱਚ ਹੌਲੀ ਹੌਲੀ ਉੱਪਰ ਡਿੱਗਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ stress ਆਊਟ, ਮਾਨਸਿਕ ਤਣਾਅ ਜਿਹੜਾ ਕਿਸੇ ਨੂੰ ਵੀ ਪ੍ਰੋਬਲਮ ਹੈਗੀ ਹੈ ਤਾਂ ਉਹਨੂੰ stress ਆਊਟ ਕਰਨ ਵਾਸਤੇ ਇਹ ਬਹੁਤ ਵਧੀਆ ਜਿਹੜੀ ਪ੍ਰਣਾਲੀ ਦੱਸੀ ਜਾਂਦੀ ਹੈ। ਤਾਂ ਤੁਸੀਂ ਵੀ ਇਸ ਦਾ ਜਿਹੜਾ ਅਪਣਾ ਸਕਦੇ ਹੋ ਇਸ ਨੂੰ, ਜੇਕਰ ਤੁਹਾਨੂੰ ਵੀ ਇਹ ਸਮੱਸਿਆ ਹੈਗੀ ਹੈ। ਤਾਂ ਕੁਦ ਜੇਕਰ ਆਪਾਂ ਗੱਲ ਕਰੀਏ ਤਾਂ ਆਯੁਰਵੈਦ ਦੇ ਵਿੱਚ ਕੁਦਰਤੀ ਪ੍ਰਣਾਲੀਆਂ ਜਿਹੜੀਆਂ ਇਲਾਜ ਦੀਆਂ, ਉਹਨਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਥੈਰੇਪੀਆਂ ਜਾਂ ਬਹੁਤ ਤਰ੍ਹਾਂ ਦਾ ਜਿਹੜਾ ਇਲਾਜ ਹੈ ਉਹ ਸੰਭਵ ਹੈ। ਤਾਂ ਤੁਸੀਂ ਵੀ ਜਿਹੜਾ ਇਹ ਇਲਾਜ ਹੈ ਉਹ ਕਰਵਾ ਸਕਦੇ ਹੋ। ਪੰਚਕਰਮਾ ਦੇ ਵਿੱਚ ਸ਼ਿਰੋਧਾਰਾ ਜਿਹੜੀ ਇਹ ਇੱਕ ਥੈਰੇਪੀ ਹੈ, ਉਹਦੇ ਰਾਹੀਂ ਜਿਹੜਾ ਇਹ ਟ੍ਰੀਟਮੈਂਟ ਹੋ ਰਿਹਾ। ਜੁੜੇ ਰਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।